ਗੁਰਦਾਸਪੁਰ ਦੇ ਹਰਦੋ ਛਨੀਆ ਰੋਡ ਤੇ ਸਥਿਤ ਹਯਾਤ ਨਗਰ ਕਲੋਨੀ ਵਿੱਚ ਸਵੇਰੇ ਉਸ ਵੇਲੇ ਮਾਹੌਲ ਤਣਾਅਪੂਰਨ ਹੋ ਗਿਆ, ਜਦ ਗੁਰਦੁਆਰਾ ਸਾਹਿਬ ਬਣਾਉਣ ਨੂੰ ਲੈ ਕੇ ਖਰੀਦੀ ਜ਼ਮੀਨ ਅਤੇ ਰਸਤੇ ਨੂੰ ਲੈ ਕੇ ਦੋ ਧਿਰਾਂ ਆਹਮੋ ਸਾਹਮਣੇ ਹੋ ਗਈਆਂ, ਜਿਸ ਦੀ ਵੀਡੀਓ ਵਾਇਰਲ ਹੋਈ ਹੈ। ਪਿੰਡ ਦੀ ਸੰਗਤ ਜਿੱਥੇ ਪਿੰਡ ਦੇ ਹੀ ਇੱਕ ਵਿਅਕਤੀ ਦੇ ਗੁਰਦੁਆਰਾ ਸਾਹਿਬ ਦੀ ਜ਼ਮੀਨ ਨੂੰ ਰਜਿਸਟਰੀ ਆਪਣੇ ਨਾਂ ਕਰਵਾ ਕੇ ਹੜੱਪਣ ਦੀ ਕੋਸ਼ਿਸ਼ ਕਰਨ ਦੇ ਦੋਸ਼ ਲਗਾ ਰਹੀ ਹੈ, ਉੱਥੇ ਹੀ ਦੂਸਰੀ ਧਿਰ ਤੇ ਤਰਸੇਮ ਸਿੰਘ ਦਾ ਕਹਿਣਾ ਹੈ ਕਿ ਗੁਰਦੁਆਰਾ ਸਾਹਿਬ ਦੀ ਸੰਗਤ ਸਮੇਂ ਤੇ ਪੈਸੇ ਨਹੀਂ ਦੇ ਪਾਈ, ਇਸ ਲਈ ਇਹ ਜ਼ਮੀਨ ਉਸਨੇ ਆਪਣੇ ਪੈਸਿਆਂ ਨਾਲ ਖਰੀਦ ਲਈ ਸੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੀ ਸੰਗਤ ਨੇ 30 ਮਰਲੇ ਜਗ੍ਹਾ ਲਈ ਸੀ ਕਲੋਨੀ 'ਚ ਗੁਰਦੁਆਰਾ ਸਾਹਿਬ ਬਣਾਉਣ ਵਾਸਤੇ। ਉਹਦੇ ਵਿੱਚੋਂ ਤਰਸੇਮ ਸਿੰਘ ਨੂੰ ਅੱਗੇ ਕੀਤਾ ਸੀ ਵੀ ਮਤਲਬ ਕਿ ਕਲੋਨੀ ਵਿੱਚ ਇੱਕ ਬਾਕੀ ਸਾਰੇ ਮੁਲਾਜ਼ਮ ਸੀ, ਇੱਕ ਇਹੀ ਬੰਦਾ ਘਰ ਹੀ ਰਿਟਾਇਰ ਹੋ ਕੇ ਆਇਆ ਸੀ। ਇਹਨੇ ਕੀ ਕੀਤਾ, 30 ਮਰਲੇ ਜਗ੍ਹਾ ਜਦੋਂ ਅਸੀਂ ਲਈ ਆ ਨਾ ਤੇ ਇਹਨੂੰ ਅੱਗੇ ਲਾਇਆ। ਇਹਨੇ ਕੀ ਕੀਤਾ, 20 ਮਰਲੇ ਜਗ੍ਹਾ ਜਿਹੜੀ ਗੁਰਦੁਆਰਾ ਸਾਹਿਬ ਨਾਂ ਕਰਾ ਗਿਆ, ਬਾਬਾ ਬੁੱਢਾ ਸਾਹਿਬ ਦੇ ਨਾਮ ਰਜਿਸਟਰੀ ਕਰਾਤੀ। ਉਹਦੇ ਵਿੱਚੋਂ 10 ਮਰਲੇ ਜਗ੍ਹਾ ਇਹ ਫਿਰ ਆਪਣੇ ਨਾਂ ਕਰਵਾ ਗਿਆ। ਤੇ 10 ਮਰਲੇ ਜਗ੍ਹਾ ਸਾਨੂੰ ਜਿਹੜੀ ਕਲੋਨੀ ਚੋਂ ਅਸੀਂ ਜਗ੍ਹਾ ਲਈ, ਉਹ ਡੀਲਰਾਂ ਨੇ ਦਿੱਤੀ ਸੀ ਫ੍ਰੀ ਗੁਰਦੁਆਰੇ ਦੀ ਸੇਵਾ ਵਾਸਤੇ। ਉਹ ਵੀ ਉਹ ਕਿਤੇ ਜਿੱਥੇ ਗੁਰਦੁਆਰੇ ਦੀ ਜਗ੍ਹਾ ਉੱਥੋਂ ਨਹੀਂ ਦਿੱਤੀ, ਉਹ ਹੋਰ ਸਾਈਡ ਤੋਂ ਦਿੱਤੀ ਸੀ। ਉਹ ਇਹਨੇ ਕੀ ਕੀਤਾ ਕਿ 10 ਮਰਲੇ ਜਗ੍ਹਾ ਜਿਹੜੀ ਉਹ ਵੀ ਰਜਿਸਟਰੀ ਇਕੱਲਾ ਹੀ ਜਾ ਕੇ ਆਪਣੇ ਨਾਂ ਕਰਾ ਕੇ ਤੇ ਇਹਨੇ ਦੂਜੇ ਥਾਂ 1,65,000 ਨੂੰ ਫੇਰ ਕਹਿੰਦੇ ਵੇਚ ਦਿੱਤੀ ਆ। ਮਤਲਬ ਕਿ 40 ਮਰਲੇ ਜਗ੍ਹਾ ਬਣਦੀ ਸਾਡੇ ਗੁਰਦੁਆਰੇ ਦੀ, ਉਹਦੇ ਵਿੱਚੋਂ 20 ਮਰਲੇ ਆਪਣੇ ਨਾਂ ਕਰਾ ਗਿਆ ਤੇ 20 ਗੁਰਦੁਆਰੇ ਦੇ। ਗੁਰਦੁਆਰੇ ਦਾ ਮੱਥਾ ਇੱਕ ਸਾਈਡ ਤੇ 60 ਫੁੱਟ ਰਹਿ ਗਿਆ ਤੇ ਇੱਕ ਸਾਈਡ ਤੇ 20 ਫੁੱਟ ਰਹਿ ਗਿਆ।
ਕਿੱਥੋਂ ਆਇਆ?
ਪੈਸਾ ਸਾਰਾ ਸੰਗਤਾਂ ਦਾ ਸੀ। ਅਸੀਂ ਕਮੇਟੀਆਂ ਪਾ ਕੇ ਉਗਰਾਹੀ ਕਰਕੇ ਇਹਨੂੰ 17,82,000 ਰੁਪਈਆ ਇਕੱਠਾ ਕਰਕੇ ਦਿੱਤਾ ਸੀ। ਬਾਕੀ 10 ਮਰਲੇ ਜਗ੍ਹਾ ਜਿਹੜੀ ਗੁਰਦੁਆਰੇ ਨੂੰ ਡੀਲਰਾਂ ਨੇ ਦਿੱਤੀ ਸੀ, ਉਹਦੇ ਮਤਲਬ ਕਿ ਇਸੇ ਬੰਦੇ ਨੇ ਕਿਹਾ ਸੀ ਕਿ ਉਹ ਜਗ੍ਹਾ 1,20,000 ਨੂੰ ਮੈਂ ਤੁਹਾਡੇ ਕੋਲੋਂ ਖਰੀਦ ਲੈਣਾ ਵਾ, ਇਹ ਮੈਂ ਤੁਹਾਨੂੰ 12 ਲੱਖ ਰੁਪਈਆ 10 ਮਰਲੇ ਦਾ ਦੇ ਦਿੰਨਾ ਤੇ 30 ਮਰਲੇ ਦੀ ਰਜਿਸਟਰੀ ਕਰਾ ਦੇਣਾ। ਪਰ ਉਹ ਇਹਨੇ ਕੀ ਕੀਤਾ ਕਿ 10 ਮਰਲੇ ਜਗ੍ਹਾ ਫੇਰ ਆਪਣੇ ਨਾਂ ਵਿੱਚੋਂ ਕਰਾ ਗਿਆ ਤੇ ਉਹ ਵੀ ਜਗ੍ਹਾ ਜਿਹੜੀ 10 ਮਰਲੇ ਉਹ ਵੀ ਆਪਣੇ ਨਾਂ ਕਰਾ ਗਿਆ। ਉਹ ਇਹਨੇ ਸਾਨੂੰ 12 ਲੱਖ ਰੁਪਈਆ ਗੁਰਦੁਆਰੇ 'ਚ ਨਹੀਂ ਪਾਇਆ। ਜਿਹੜਾ 17,82,000 ਰੁਪਈਆ ਅਸੀਂ ਦਿੱਤਾ ਸੀ, ਉਹਦੀ ਰਜਿਸਟਰੀ ਜਿਹੜੀ ਉਹ ਇਹਨੇ ਗੁਰਦੁਆਰੇ ਦੇ ਨਾਮ ਕਰਤੀ। ਅਸੀਂ ਇਹੀ ਚਾਹੁੰਦੇ ਆ ਕਿ ਸਾਰੀਆਂ ਸਿੱਖ ਬੰਦੀਆਂ, ਸਾਰੇ ਨਿਹੰਗ ਸਿੰਘਾਂ ਦੇ ਅਗਾੜੀ ਇਹੀ ਬੇਨਤੀ ਆ ਕਿ ਇਹਨੇ ਸਾਡੇ ਨਾਲ ਧੋਖਾ ਕੀਤਾ, ਸਾਡਾ ਗੁਰਦੁਆਰਾ ਨਹੀਂ ਬਣਨ ਦਿੰਦਾ। ਹੁਣ ਸਾਡੀ ਮੇਨ ਗਲੀ ਜਿਹੜੀ 30 ਫੁੱਟ ਦੀ ਆ, ਉਹ ਡੱਕਦਾ ਵਾ। ਉੱਥੇ ਇਹਨੇ ਕੰਧ ਕੀਤੀ, ਅਸੀਂ ਇੱਕ ਦਿਨ ਢਾਤੀ, ਅੱਜ ਫੇਰ ਇਹਨੇ ਰੇਤ ਤੇ ਸੀਮਟ ਉੱਥੇ ਸੁੱਟ ਦਿਆ ਵੀ ਮੈਂ ਕੰਧ ਕਰਨ ਲੱਗਾ। ਤੇ ਇਹ ਜਨਾਨੀਆਂ ਨੂੰ ਗਲਤ ਬੋਲਦਾ, ਬਹੁਤ ਜ਼ਿਆਦਾ ਗਲਤ ਬੋਲਦਾ ਕਿ ਜਿਹੜਾ ਅਸੀਂ ਬੋਲ ਵੀ ਨਹੀਂ ਸਕਦੇ।
ਮੇਰਾ ਨਾਮ ਸਤਿੰਦਰ ਸਿੰਘ ਕਾਹਲੋਂ, ਮੈਂ ਵਾਸੀ ਇਸੇ ਕੋਲ ਪਿੰਡ ਦਾ ਵਾਸੀ ਹਾਂ, ਇਸੇ ਕਲੋਨੀ 'ਚ ਮੇਰਾ ਘਰ ਆ।
ਹਾਂ।
ਹਜ਼ਾਰ ਨਗਰ।
ਕਿਹੜੀ ਜਥੇਬੰਦੀ ਵੱਲੋਂ ਤੁਸੀਂ?
ਇਹ ਭਾਰਤੀ ਕਿਸਾਨ ਯੂਨੀਅਨ ਡਕੌਂਦਾ, ਸਾਡੇ ਸੂਬਾ ਪ੍ਰਧਾਨ ਸਰਦਾਰ ਬੂਟਾ ਸਿੰਘ ਬੁਰਜਗਿੱਲ ਨੇ।
ਹਾਂ।
ਠੀਕ ਨੀ, ਉਹਨਾਂ ਦੇ ਜ਼ਿਲ੍ਹਾ ਆਪਾਂ ਨਿਗਰਾਨੀ ਵਿੱਚ ਸਾਰਾ ਆਪਣਾ ਜਥੇਬੰਦੀ ਦਾ ਕੰਮ ਕਰਨੇ ਆ।
ਹਾਂ।
ਤੇ ਇੱਥੇ ਮਤਲਬ ਕਿ ਸਾਡੇ ਨਾ ਪਰਸੋਂ ਜੋ ਸਾਡੇ ਮਸਲਾ ਮਤਲਬ ਕਿ ਸਾਡੇ ਆਇਆ ਪਿੰਡ ਵੱਲੋਂ ਕਿ ਇੱਥੇ ਜਗ੍ਹਾ ਲਈ ਗਈ ਸੰਗਤ ਵੱਲੋਂ ਪੈਸੇ ਇਕੱਠੇ ਕਰਕੇ 30 ਮਰਲੇ ਜਗ੍ਹਾ ਇੱਥੇ ਲਈ, ਨਾਲ 60 ਬਾਈ 60 ਦਾ ਪਲਾਟ ਲਿਆ ਗਿਆ।
ਹਾਂ।
ਇਹਦੇ ਇੱਕ ਤਰਸੇਮ ਸਿੰਘ ਨਾਂ ਦਾ ਆਦਮੀ ਇੱਥੇ, ਉਹ ਬੰਦਾ ਜਿਹੜਾ ਸੀ ਥੋੜਾ ਜਿਹਾ ਕਹਿੰਦਾ ਮੈਂ ਗੁਰੂ ਘਰ ਨਾਲ ਬੜਾ ਪਿਆਰ ਕਰਨਾ, ਉਹਨੂੰ ਆ ਸਾਰੀ ਸੰਗਤ ਨੇ ਇਕੱਠਾ ਕਰਕੇ ਜਿੰਨਾ ਵੀ ਆਪਣਾ ਪੈਸਾ ਸੀ ਗੁਰੂ ਘਰ ਦਾ ਸਾਰਾ ਇੱਕ ਮੋਢੀ ਨੂੰ ਦੇਤਾ ਕਿ ਤੂੰ ਆਪਣੀ ਜਗ੍ਹਾ ਲੈ ਕੇ ਤੇ ਗੁਰੂ ਘਰ ਤਿਆਰ ਕਰਾਂਗੇ ਬਾਬਾ ਜੀ ਬੁੱਢਾ ਸਾਹਿਬ ਜੀ ਦੇ ਨਾਂ ਦੇ ਉੱਤੇ।
ਹਾਂ।
ਇਸ ਬੰਦੇ ਨੇ ਪਹਿਲਾਂ ਤੇ ਕਲੋਨੀ ਵਾਲਿਆਂ ਨੂੰ ਮਗਰ ਲਾ ਕੇ, ਠੀਕ ਨਹੀਂ ਗੱਲ, ਸੰਗਤ ਦਾ ਪੈਸਾ ਇਕੱਠਾ ਕਰਕੇ ਜਗ੍ਹਾ ਲੈ ਲਈ। ਆਹ ਰਸਤਾ ਜਾਂਦਾ ਇਹਨੂੰ 30 ਫੁੱਟ ਸਿੱਧਾ ਇਸ ਕਲੋਨੀ ਨੂੰ ਜਿੱਥੇ ਗੁਰਦੁਆਰੇ ਜਗ੍ਹਾ ਲਈ ਗਈ ਹੈ।
ਹਾਂ।
ਇਹਦੇ ਦਿਲ 'ਚ ਪਹਿਲਾਂ ਹੀ ਖੋਟ ਸੀ, ਇਹਨੇ ਬੰਦਿਆਂ ਨੂੰ ਇਕੱਠੇ ਕਰਕੇ ਇਹਨੇ ਜਗ੍ਹਾ ਲੈ ਕੇ ਕੋਈ ਜਗ੍ਹਾ ਤੇ ਵੇਚ ਦਿੱਤੀ ਇਹਨੇ। ਗੁਰੂ ਘਰ ਦੀ ਜਿਹੜੀ ਜਗ੍ਹਾ ਲਈ ਸੀ 10 ਮਰਲੇ ਸਾਨੂੰ ਇਹਨੇ ਆਪਣੇ ਜਿਹੜੇ ਨੇ ਕਲੋਨੀ ਵਾਲੇ ਆ ਉਹਨਾਂ ਨੂੰ ਜਗ੍ਹਾ ਫਰੀ ਦਿੱਤੀ ਕਿ ਇਸ ਕਲੋਨੀ ਵਿੱਚ ਉਹਨਾਂ ਕੋਲ ਜਗ੍ਹਾ ਲਈ ਇਹਨਾਂ ਨੇ ਗੁਰੂ ਘਰ ਦੀ ਉਸੇ ਕਲੋਨੀ ਵਾਲਿਆਂ ਕੋਲੋਂ।
ਹਾਂ। ਹਾਂ।
ਇਹਨੇ ਉਹ ਜਿਹੜੇ 10 ਮਰਲੇ ਸੀ ਉਹ ਵੀ ਇਹਨੇ ਤਬਾਦਲਾ ਤਬਦਲਾ ਕਰਕੇ ਆਪਸ ਵਿੱਚ ਵੇਚ ਦਿੱਤੇ ਆ।
ਹਾਂ।
ਠੀਕ ਨਹੀਂ ਗੱਲ, ਇੱਥੇ ਸਾਡੇ ਕੋਲ ਗੁਰੂ ਘਰ ਵਾਸਤੇ 60 ਬਾਈ 60 ਦਾ ਪਲਾਟ ਸੀ ਚੌਰਸ।
ਹਾਂ।
ਇਹਨੇ ਉਹਦੇ ਵਿੱਚੋਂ ਵੀ 20 ਫੁੱਟ ਮੱਥਾ ਦਿੱਤਾ ਸਾਨੂੰ ਗੁਰੂ ਘਰ ਵਾਸਤੇ, ਬਾਕੀ ਥਾਂ ਉਹਦੇ ਚੋਂ ਵੀ ਸੇਲ ਕਰ ਗਿਆ ਹੈ।
ਹਾਂ।
ਠੀਕ ਨਹੀਂ ਜਿਹੜਾ ਕਿ ਗੁਰੂ ਘਰ ਦੀ ਜਗ੍ਹਾ ਨੂੰ ਖਰਾਬ ਕਰਤਾ ਇਹਨੇ, ਐਲਟੀਆ ਬਣਾ ਦਿੱਤਾ ਹੈ ਜੋ ਕਿ ਸੰਗਤਾਂ ਨੂੰ ਨਹੀਂ ਮਨਜ਼ੂਰ। ਠੀਕ ਨਹੀਂ, ਕਿਉਂਕਿ ਪੈਸਾ ਸੰਗਤ ਦਾ, ਇਹਦਾ ਤਾਂ ਪੈਸਾ ਹੈ ਨਹੀਂ। ਮਸਲਾ ਇਹ ਹੈ ਵੀ ਜਿਹੜੀ ਹੁਣ ਗੁਰੂ ਘਰ ਨੂੰ ਗਲੀ ਜਾਂਦੀ ਹੈ ਨਾ ਇਸ ਕਲੋਨੀ ਤੋਂ, ਇਹ ਉਸ ਨੂੰ ਵੀ ਬੰਦ ਕਰਨ ਡਿਆ ਵੀ ਇਹ ਗੁਰਦੁਆਰਾ ਬਣਾਇਆ ਹੀ ਨਾ ਜਾ ਸਕੇ।
ਅੱਛਾ।
ਜਿਹੜਾ ਕਿ ਮੈਂ ਇਹ ਸੰਗਤਾਂ ਨੂੰ ਗੁੰਮਰਾਹ ਕਰਨ ਡਿਆ, ਪਹਿਲਾਂ ਗੁੰਮਰਾਹ ਕਰਕੇ ਇਹਨੇ ਗੁਰਦੁਆਰਾ ਸਾਹਿਬ ਤਿਆਰੀ ਕਰਾਈ ਨਾਲ ਹੋਵੇ ਸੰਗਤਾਂ ਦੇ, ਕਿਉਂਕਿ ਅੱਜ ਵੀ ਇਹਦੇ ਘਰ ਇੱਥੇ ਜਾ ਕੇ ਮਹਾਰਾਜ ਦੀ ਪੀੜੇ ਦੇ ਘਰ ਆ।
ਹਾਂ।
ਵੀ ਇਹ ਤੂੰ ਇੰਨਾ ਸੱਚਾ ਆ ਤੇ ਫਿਰ ਤੂੰ ਗੁਰੂ ਘਰ ਵਾਸਤੇ ਕਿਉਂ ਕੰਧਾਂ ਡੱਕਣ ਡਿਆ?
ਹਾਂ।
ਤੂੰ ਗੁਰੂ ਘਰ ਦੀ ਕੰਧ ਡੱਕਣ ਡਿਆ, ਗਲੀ 'ਚ ਕੰਧ ਕੱਢਣ ਡਿਆ, ਇਹ ਕੀ ਸਹੀ ਥੋੜਾ ਗੱਲ ਹੈਗੀ? ਇਸ ਕਰਕੇ ਸਾਰੀ ਕਲੋਨੀ 'ਚ ਭਾਰੀ ਰੋਸ ਆ। ਇੱਕ ਤੇ ਰਸਤਾ ਪ੍ਰਸ਼ਾਸਨ ਕੋਲ ਖੁਲਾਇਆ ਗਿਆ ਬਿਲਕੁਲ, ਇਹਨੇ ਹਾਲੇ ਵੀ ਰਸਤਾ ਛੋਟਾ ਕੀਤਾ ਹੋਇਆ ਹੈ।
ਇਹ ਜੀ ਮੇਰੇ ਕੋਲ ਔਨ ਰਿਕਾਰਡ ਸਾਰਾ ਹਿਸਾਬ ਕਿਤਾਬ ਪਿਆ ਵਾ। 30 ਮਰਲੇ ਜਗ੍ਹਾ ਮੈਂ ਖਰੀਦੀ ਸੀ ਇੱਕ ਮਹੀਨਾ ਪਹਿਲਾਂ। ਬਾਅਦ ਚ ਇਹਨਾਂ ਨੇ ਕਿਹਾ ਵੀ ਇਹ ਗੁਰਦੁਆਰੇ ਵਾਸਤੇ ਜਗ੍ਹਾ ਦੇ ਦਿਓ ਔਰ ਇਹਨਾਂ ਨੇ ਕਿਹਾ ਸੀ ਵੀ 6 ਮਹੀਨੇ ਬਾਅਦ ਅਸੀਂ 20,000 ਰੁਪਇਆ ਗਰਾਹੀ ਦਿੰਦੇ ਰਹਾਂਗੇ। ਇੱਕ ਵਾਰੀ ਗਰਾਹੀਆਂ ਇਕੱਠੀਆਂ ਹੋਈਆਂ, ਬਾਅਦ ਚ ਗਰਾਹੀਆਂ ਇਕੱਠੀਆਂ ਨਹੀਂ ਹੋਈਆਂ, ਸੰਗਤ ਕੋਲ ਪੈਸੇ ਇਕੱਠੇ ਨਹੀਂ ਹੋਏ। 22 ਦੇ ਵਿੱਚ ਅਸੀਂ ਰਜਿਸਟਰੀ ਕਰਾਉਣੀ ਸੀ, ਸਾਲ ਲੰਘ ਗਿਆ ਫਿਰ ਵੀ ਨਹੀਂ ਹੋਈ। 23 ਦੇ ਵਿੱਚ ਤਾਂ ਜਦ ਜਾ ਕੇ ਪੈਸੇ ਨਹੀਂ ਇਹਨਾਂ ਕੋਲ ਪੂਰੇ ਹੋਏ, ਫਿਰ ਇਹਨਾਂ ਕਿਹਾ ਕਿ ਸਾਨੂੰ 20 ਮਰਲੇ ਜਿਹੜੀ ਜਗ੍ਹਾ ਅਸੀਂ ਗੁਰਦੁਆਰਾ ਬਣਾ ਲੈਂਦੇ ਆ। 10 ਮਰਲੇ ਜਿਹੜੀ ਸੀ ਉਹ ਹੈਗੀ ਸੀਗੀ ਉਹਨਾਂ ਨੇ ਜਿਹੜੀ ਦਾਨ ਕੀਤੀ ਸੀ ਔਰ 10 ਮਰਲੇ ਇਹਨਾਂ ਦੀ ਗਰਾਹੀ ਦੇ ਵਿੱਚੋਂ ਪੈਸੇ ਜਿਹੜੇ ਸੀ ਉਹਦੇ ਵਿੱਚੋਂ ਰਜਿਸਟਰੀ ਕਰਾ ਕੇ ਗੁਰਦੁਆਰਾ ਸਾਹਿਬ ਦੇ ਨਾਂ ਤੇ ਰਜਿਸਟਰੀ ਹੋ ਗਈ ਆ। ਔਰ ਇਹ ਤੋਂ 2 ਸਾਲ ਪਹਿਲਾਂ ਜਦੋਂ ਇਹਨਾਂ ਮੈਨੂੰ ਜਵਾਬ ਦਿੱਤਾ ਹੈ, ਮੈਂ ਬਾਹਰ ਜਾਣਾ ਸੀ, ਮੈਂ ਆਪਣਾ ਸਾਰਾ ਹਿਸਾਬ ਕਿਤਾਬ ਜਿਹੜਾ ਸੀ ਉਹ ਸਰਬਜੀਤ ਕੌਰ ਨੂੰ ਦਿੱਤਾ ਔਰ ਉਹਨੂੰ ਮੈਂ ਕਿਹਾ ਕਿ ਮੈਨੂੰ ਬਕਾਇਆ ਦੇ ਦਿਓ। ਇਹਨਾਂ ਕਿਹਾ ਵੀ ਆਪਣੇ ਕੋਲੋਂ ਪੈਸੇ ਖਰਚ ਕੇ ਤੁਸੀਂ ਤੇ ਰਜਿਸਟਰੀ ਕਰਾ ਦਿਓ ਤੇ ਇਹਨਾਂ ਦੇ ਬਲੈਂਕ ਚੈੱਕ ਅੱਜ ਤੱਕ ਮੇਰੇ ਕੋਲ ਪਏ ਹੋਏ ਆ, ਜਦ ਕਿ ਇਹਨਾਂ ਕੋਲ ਹਿਸਾਬ ਕਿਤਾਬ ਸੀਗਾ। ਔਰ ਮੈਂ ਰਜਿਸਟਰੀ ਕਰਾ ਕੇ ਮੈਂ ਜਿਹੜਾ ਡੀਲਰਾਂ ਦਾ ਬਕਾਇਆ ਵਾ ਉਹ ਤੁਸੀਂ ਦੇ ਕੇ ਤੇ 10 ਮਰਲੇ ਦੀ ਰਜਿਸਟਰੀ ਜਿਹੜੀ ਕਰਾ ਲਓ। ਇਹਨਾਂ ਨੇ ਡੀਲਰਾਂ ਨੂੰ ਬਕਾਇਆ ਨਹੀਂ ਦਿੱਤਾ।
ਔਰ ਨਹੀਂ ਰਜਿਸਟਰੀ ਕਰਾਈ। ਸਾਡੀ ਕਮੇਟੀ ਪਾਈ ਸੀ, ਜਿਹੜੀ ਕਮੇਟੀ ਸੀ ਉਹ ਵੀ ਸਰਬਜੀਤ ਕੌਰ ਨੇ ਵਰਤੀ ਆ। ਅੱਜ ਤੱਕ ਵੀ ਉਹਦੇ ਕਮੇਟੀ ਦੇ ਪੈਸੇ ਉਹਦੇ ਕੋਲ ਪਏ ਹੋਏ ਆ ਬਚਦੇ। ਬਾਅਦ ਚ ਇਹਨਾਂ ਨੇ, ਮੈਂ ਸਤੰਬਰ ਮਹੀਨੇ ਦੇ ਵਿੱਚ ਆਣ ਕੇ ਇਹਨਾਂ ਦੇ ਨਾਲ ਬਾਹਰੋਂ ਆਣ ਕੇ ਫਿਰ ਹਿਸਾਬ ਕੀਤਾ ਔਰ ਇਹਨਾਂ ਕੋਲ ਪੈਸੇ ਮੰਗਦਾ ਰਿਹਾ। ਜਦ 2025 ਹੋ ਗਿਆ ਤੇ 10 ਮਰਲੇ ਦੀ ਜਿਹੜੀ ਰਜਿਸਟਰੀ ਹੋਣ ਵਾਲੀ ਰਹਿੰਦੀ ਸੀ, ਡੀਲਰਾਂ ਨੇ ਕਿਹਾ ਕਿ ਸਾਡੇ ਪਲਾਟ ਸਾਰੇ ਵਿਕ ਗਏ ਭਾਈ, ਤੁਸੀਂ ਜਾਂ ਤਾਂ ਰਜਿਸਟਰੀ ਕਰਾ ਲਓ, ਡੇਟ ਤੁਹਾਡੀ ਲੰਘ ਗਈ ਆ, ਤੇ ਨਹੀਂ ਤੇ ਹੁਣ ਤੁਹਾਡਾ ਬਿਆਨਾ ਮਾਰਿਆ ਜਾਣਾ। ਫਿਰ ਮਜਬੂਰਨ ਮੈਨੂੰ ਫਰਵਰੀ ਦੇ ਵਿੱਚ, 28 ਫਰਵਰੀ ਨੂੰ 2025 ਦੇ ਵਿੱਚ 10 ਮਰਲੇ ਜਿਹੜੇ ਸੀ, ਉਹਦਾ ਮੈਂ ਬਕਾਇਆ ਕੋਲੋਂ ਦਿੱਤਾ ਵਾ। ਬਕਾਇਆ ਦੇ ਕੇ ਰਜਿਸਟਰੀ ਕਰਾ ਲਈ, ਜਦ ਕਿ ਇਹਨਾਂ ਕਿਹਾ ਕਿ ਸਾਨੂੰ ਥਾਂ ਹੀ 20 ਮਰਲੇ ਚਾਹੀਦਾ ਵਾ। ਤੇ ਇਸ ਕਰਕੇ ਮਤਲਬ ਜਿਹੜੀ ਗੱਲ ਸੀ ਉਹ ਮੈਨੂੰ ਰਜਿਸਟਰੀ ਮਜਬੂਰਨ ਕਰਾਉਣੀ ਪਈ, ਜਦ ਕਿ 3 ਸਾਲ ਰਜਿਸਟਰੀ ਦਾ ਟਾਈਮ ਵੀ ਲੰਘ ਚੁੱਕਾ ਸੀ। 10 ਮਰਲੇ ਜਗ੍ਹਾ ਗੁਰਦੁਆਰੇ ਦੇ ਵਿੱਚ ਆ ਔਰ 10 ਮਰਲੇ ਜਗ੍ਹਾ ਜਿਹੜੀ ਇਹਨਾਂ ਦੀ ਗਰਾਈ 'ਚ ਆ। ਬਾਕੀ ਕੁਝ ਪੈਸੇ ਮੇਰੇ ਕੋਲ ਬਚਦੇ ਆ। ਅੱਜ ਵੀ ਇਹ ਹਿਸਾਬ ਕਰਕੇ ਜੋ ਮੇਰੇ ਕੋਲ ਬਚਦੇ ਨੇ, ਜਿੰਨੇ ਪੈਸੇ ਬਚਦੇ ਆ, ਇਹ ਕਹਿੰਦੇ ਵੀ ਅਸੀਂ ਉੱਪਰ ਡਿਵੈਲਪਮੈਂਟ ਕਰਨੀ ਆ, ਸਾਡੇ ਕੋਲ 5 ਸਾਲਾਂ 'ਚ ਪੈਸੇ ਤਿਆਰ ਨਹੀਂ ਹੋ ਸਕੇ ਤੇ ਗੁਰਦੁਆਰਾ ਕਿੱਦਾਂ ਬਣੇਗਾ? ਮੈਂ ਅੱਜ ਵੀ ਉਹ ਜਿਹੜੇ ਪੈਸੇ ਬਚਦੇ ਆ ਉਹ ਦੇਣ ਨੂੰ ਤਿਆਰ ਹਾਂ। ਜਿਹੜੀ ਕੰਧ ਹੈਗੀ ਆ, ਇਹ ਹੈਗੀ ਆ ਦੂਸਰੀ ਆਬਾਦੀ ਦੇ ਵਿੱਚ, ਇਹ ਨਬੀਪੁਰ ਕਲੋਨੀ ਦੇ ਵਿੱਚ ਜਗ੍ਹਾ ਹੈਗੀ ਆ ਔਰ ਗੁਰਦੁਆਰੇ ਦੀ ਜਗ੍ਹਾ ਜਿਹੜੀ ਆ ਉਹਨੂੰ ਦੂਸਰੇ ਪਾਸਿਓਂ ਗਲੀ ਲੱਗਦੀ ਆ, ਜਿੱਧਰ 60 ਫੁੱਟ ਫਰੰਟ ਹੈਗਾ। ਇਹ ਗੁਰਦੁਆਰੇ ਦੀ ਬੈਕ ਸਾਈਡ ਦੀ ਗਲੀ ਆ। ਇਹਦੇ ਵਿੱਚ ਜਦੋਂ ਮੈਂ ਪਲਾਟ ਲਿਆ ਆ, ਮੇਰੇ ਕੋਲ ਡਾਕੂਮੈਂਟਸ ਆ, ਰਜਿਸਟਰੀ ਦੇ ਵਿੱਚ ਡੀਲਰਾਂ ਨੇ ਗਲੀ ਬੰਦ ਕਰਕੇ ਮੈਨੂੰ ਲਿਖ ਕੇ ਦਿੱਤਾ ਹੋਇਆ ਵਾ। ਉਹ ਜਿਹੜੀ ਜਗ੍ਹਾ ਸੀ ਉੱਥੇ ਮੈਂ ਕੰਧ ਕੱਢੀ ਆ। ਕੰਧ ਕੱਢ ਕੇ ਇਹਨਾਂ ਇੱਕ ਦਿਨ ਆਣ ਕੇ ਮੇਰੀ ਕੰਧ ਢਾਹਤੀ ਆ। ਮੈਂ ਬਿਮਾਰ ਸੀ, ਮੈਂ ਹਸਪੀਟਲ ਵਿੱਚ ਦਾਖਲ ਸੀਗਾ। 15 ਤਰੀਕ ਨੂੰ ਮੇਰੀ ਗੈਰ ਹਾਜ਼ਰੀ ਦੇ ਵਿੱਚ ਇਹਨਾਂ ਨੇ ਮੇਰੀਆਂ ਜਿਹੜੀਆਂ ਸੀ ਸਾਰੀਆਂ ਇੱਟਾਂ ਚੁੱਕ ਕੇ ਨਜਾਇਜ਼ ਤੌਰ ਤੇ ਮੇਰਾ ਰਸਤਾ ਜਿਹੜਾ ਖੋਲ੍ਹਤਾ। ਇਸ ਵਾਸਤੇ ਮੈਨੂੰ ਹੁਣ ਉਹ ਜਿਹੜੀ ਕੰਧ ਕੱਢਣ ਵਾਸਤੇ, ਅੱਜ ਮੈਂ ਕੰਧ ਕੱਢਣ ਵਾਸਤੇ ਇੱਥੇ ਆਇਆ ਵਾਂ। ਇਹ ਸਾਰੀਆਂ ਜਨਾਨੀਆਂ ਇਕੱਠੀਆਂ ਹੋ ਕੇ ਤੇ ਆਣ ਕੇ ਤੇ ਸਾਡੇ ਨਾਲ ਗਾਲੀ ਗਲੋਚ ਕਰਨ ਲੱਗ ਪਈਆਂ। ਅਸੀਂ ਸਾਰੇ ਜੀ ਅੰਦਰ ਵੜ ਗਏ ਆ। ਇਹਨਾਂ ਦੀ ਜਿਹੜੀ ਫੁਟੇਜ ਆ ਉਹ ਵੀ ਮੇਰੇ ਕੋਲ ਹੈਗੀ ਆ। ਤੇ ਲੇਡੀਜ਼ ਆਉਂਦੀਆਂ ਨੇ, ਬਹੁਤ ਸਾਨੂੰ ਮੰਦਾ ਚੰਗਾ ਬੋਲਦੀਆਂ ਨੇ ਔਰ ਕੰਧ ਜਿਹੜੀ ਆ, ਕੰਧ ਉੱਥੇ ਦੀ ਉੱਥੇ ਹੀ ਰੁਕੀ ਆ, ਜਦ ਕਿ ਮੇਰੇ ਕੋਲ ਇੱਕ ਮੈਜਿਸਟ੍ਰੇਟ ਦੀ ਰਜਿਸਟਰੀ ਆ ਜਿਹਦੇ ਵਿੱਚ ਕੰਧ ਬੰਦ ਲਿਖੀ ਹੋਈ ਆ। ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਆ ਕਿ ਜੋ ਵੀ ਮੇਰੇ ਦਸਤਾਵੇਜ਼ ਆ, ਦਸਤਾਵੇਜ਼ਾਂ ਦੇ ਹਿਸਾਬ ਨਾਲ, ਕਾਨੂੰਨ ਦੇ ਹਿਸਾਬ ਨਾਲ ਮੈਨੂੰ ਇਨਸਾਫ ਦਿਵਾਇਆ ਜਾਵੇ ਔਰ ਮੇਰੀ ਦੀਵਾਰ ਜਿਹੜੀ ਆ ਜਦੋਂ ਲਿਖੀ ਹੋਈ ਆ, ਮੇਰੀ ਦੀਵਾਰ ਕਢਾਈ ਜਾਵੇ। ਮੈਂ ਜਦ ਵੀ ਦੀਵਾਰ ਕੱਢਣ ਲੱਗਦਾ ਵਾਂ, ਇਹਨਾਂ ਦੋ ਤਿੰਨ ਵਾਰੀ ਮੇਰੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਆ ਔਰ ਜਨਾਨੀਆਂ ਆਣ ਕੇ ਇੱਟ ਰੋੜਾ ਚਲਾਉਂਦੀਆਂ। ਅੱਜ ਵੀ ਮੈਂ ਕੰਧ ਕੱਢਣ ਲੱਗਾ ਸੀ, ਮੇਰੇ ਮਿਸਤਰੀਆਂ ਤੇ ਵੀ ਇਹਨਾਂ ਨੇ ਹਮਲਾ ਕਰਕੇ ਭਜਾ ਦਿੱਤੇ ਆ। ਮੇਰਾ ਸਮਾਨ ਉਸ ਤਰ੍ਹਾਂ ਹੀ ਬਾਹਰ ਪਿਆ ਵਾ।